ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਨਿੱਘੀ ਗੋਦ ਵਿੱਚ ਵਿਰਾਜਮਾਨ ਸਾਧ ਸੰਗਤ, ਵੱਡੇ ਭਾਗ ਨੇ, ਭਾਵੇਂ ਸਾਲ ਬਾਅਦ ਇਹ ਦਿਹਾੜਾ ਤੁਸੀਂ ਮਨਾਉਂਦੇ ਹੋ, ਪਰ ਬੜੇ ਹੀ ਉਤਸ਼ਾਹ ਤੇ ਪ੍ਰੇਮ ਦੇ ਨਾਲ ਬੱਚਿਆਂ ਨੇ ਉਦਮ ਉਪਰਾਲੇ ਕੀਤੇ। ਸਭ ਤੋਂ ਪਹਿਲਾਂ ਬੀਬੀਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪ ਚੁੱਪ ਕਰੋ ਤੇ ਆਪਣੇ ਬੱਚਿਆਂ ਨੂੰ ਚੁੱਪ ਕਰਾਓ। ਇਹ ਕੀਮਤੀ ਸਮਾਂ, ਤੁਹਾਨੂੰ ਇਹਦੀ ਕਦਰ ਨਹੀਂ ਹੈ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਹੁਕਮਨਾਮੇ ਦੇ ਵਿੱਚ ਸਮਝਾਉਣਾ ਕੀਤਾ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਜਦੋਂ ਅਸੀਂ ਪਰਿਪੂਰਨ ਪਰਮਾਤਮਾ ਦੀ ਸ਼ਰਨ ਵਿੱਚ ਜਾਂਦੇ ਹਾਂ ਤਾਂ ਸਾਡੇ ਦੁੱਖ ਬਿਨਸ ਜਾਂਦੇ ਨੇ, ਸਾਡੇ ਸੁੱਖਾਂ ਦੇ ਵਿੱਚ ਵਾਧਾ ਹੁੰਦਾ ਹੈ। ਪਰ ਅਸੀਂ ਲੱਗਦਾ ਹੈ ਕਿ ਸਾਡੇ ਸਮੇਂ ਦੀ ਜਿਹੜੀ ਖੇਡ ਹੈ ਉਹ ਪੁੱਠੀ ਚੱਲ ਰਹੀ ਹੈ। ਕਿਉਂ ਪੁੱਠੀ ਚੱਲ ਰਹੀ ਹੈ? ਕਿਤੇ ਮੇਲੇ ਲੱਗੇ ਹੋਣ, ਕਿਤੇ ਜਿਵੇਂ ਨਾਲ ਨਗਰ ਨੇ ਉੱਥੇ ਪ੍ਰੋਗਰਾਮ ਹੋਵੇ, ਕੁਟੀਆ ਸਾਹਿਬ ਪ੍ਰੋਗਰਾਮ ਹੋਵੇ, ਤੁਸੀਂ ਭੱਜੇ ਜਾਂਦੇ ਹੋ। ਪਰ ਅੱਜ ਤੁਹਾਡੇ ਨਗਰ ਦੇ ਵਿੱਚ ਪ੍ਰੋਗਰਾਮ ਹੈ, ਤੁਸੀਂ ਹੁਣ ਪਹੁੰਚੇ ਹੋ। ਇਹ ਤੁਹਾਡਾ ਪ੍ਰੋਗਰਾਮ ਸੀ। ਬੱਚਿਆਂ ਨੇ ਕਿੰਨਾ ਉਦਮ ਉਪਰਾਲਾ ਕੀਤਾ। ਇਹੋ ਜਿਹੇ ਬੱਚੇ ਹਰ ਨਗਰ ਵਿੱਚ ਹੋਣ ਤਾਂ ਸਾਡੇ ਨਗਰ ਨਸ਼ਿਆਂ ਤੋਂ ਮੁਕਤ ਰਹਿ ਸਕਦੇ ਨੇ, ਕਿਉਂਕਿ ਜਿਹੜੇ ਆਪ ਗੁਰਬਾਣੀ ਨਾਲ ਜੁੜੇ ਨੇ ਉਹ ਛੋਟੇ ਛੋਟੇ ਬੱਚਿਆਂ ਨੂੰ ਵੀ ਗੁਰਬਾਣੀ ਨਾਲ ਜੋੜਨਗੇ। ਮਨ ਖੁਸ਼ ਹੋਇਆ, ਮਹਾਂਪੁਰਸ਼ ਕੀਰਤਨ ਕਰ ਰਹੇ ਸੀ, ਸਾਨੂੰ ਲੱਗਦਾ ਜਿੱਥੇ ਤੱਕ ਸਾਡੀ ਨਿਗਾਹ ਜਾਂਦੀ ਸੀ ਪੰਦਰਾਂ ਸੋਲਾਂ ਬੱਚੇ ਸੀ ਜਿਹੜੇ ਚਿਮਟਾ ਵਜਾ ਰਹੇ ਸੀ। ਅੱਜ ਇਹ ਚਿਮਟਾ ਵਜਾ ਰਹੇ ਨੇ, ਕੱਲ੍ਹ ਨੂੰ ਢੋਲਕੀ ਵਜਾਉਣਗੇ, ਪਰਸੋਂ ਨੂੰ ਹਾਰਮੋਨੀਅਮ ਵਜਾਉਣਗੇ, ਗੁਰਬਾਣੀ ਪੜ੍ਹਨਗੇ। ਸੋ ਇਹ ਬੱਚਿਆਂ ਦੇ ਉਦਮ ਉਪਰਾਲੇ ਨੇ, ਕਿਉਂਕਿ ਭਾਈ ਤਰਲੋਚਨ ਸਿੰਘ ਤੇ ਜੁੜਿਆ, ਸਥਾਨ ਨਾਲ ਵੀ ਜੁੜਿਆ, ਗੁਰਬਾਣੀ ਨਾਲ ਵੀ ਜੁੜਿਆ, ਇਹਨਾਂ ਨੂੰ ਕੋਈ ਲੋੜ ਨਹੀਂ, ਪਰ ਇਹ ਕੋਈ ਇਹਨਾਂ ਦੀ ਕੋਸ਼ਿਸ਼ ਹੈ ਸਾਰਿਆਂ ਦੀ ਕਿ ਤੁਹਾਡੇ ਬੱਚੇ ਚੰਗੇ ਰਸਤੇ ਤੇ ਚੱਲ ਪੈਣ। ਦੂਜੀ ਬੇਨਤੀ ਸੰਗਤ ਨੂੰ, ਕਿਉਂਕਿ ਮਹਾਂਪੁਰਸ਼ਾਂ ਨੇ ਭਗਤ ਰਵਿਦਾਸ ਜੀ ਮਹਾਰਾਜ ਜੀ ਦੇ ਪਰਥਾਏ ਬਹੁਤ ਵਧੀਆ ਤੁਹਾਨੂੰ ਸਮਝਾਉਣਾ ਕੀਤਾ। ਲੋੜ ਹੈ ਕਿ ਭਗਤ ਰਵਿਦਾਸ ਜੀ ਮਹਾਰਾਜ ਜੀਆਂ ਦੀ ਦਿੱਤੀਆਂ ਸਿੱਖਿਆਵਾਂ ਤੇ ਅਸੀਂ ਚੱਲ ਸਕੀਏ, ਅਸੀਂ ਉਹਨਾਂ ਦੇ ਚਰਨਾਂ ਨਾਲ ਜੁੜ ਸਕੀਏ। ਅਸੀਂ ਦਾਅਵੇ ਤਾਂ ਬੜੇ ਕਰਦੇ ਹਾਂ ਕਿ ਅਸੀਂ, ਕੋਈ ਕਹਿੰਦਾ ਜੀ ਅਸੀਂ ਧੰਨੇ ਭਗਤ ਦੇ ਪੁਜਾਰੀ ਹਾਂ, ਕੋਈ ਕਹਿੰਦਾ ਜੀ ਅਸੀਂ ਕਿਸੇ ਦੇ ਹਾਂ, ਪਰ ਸਾਨੂੰ ਨਹੀਂ ਲੱਗਦਾ ਕਿਉਂਕਿ ਅਸੀਂ ਕਹਾਉਣ ਦੇ ਰਹਿ ਗਏ, ਅਸੀਂ ਮੰਨਣ ਦੇ ਨਹੀਂ ਰਹਿ ਗਏ। ਜਿਸ ਦਿਨ ਅਸੀਂ ਮੰਨ ਲਿਆ ਤਾਂ ਭਗਤ ਰਵਿਦਾਸ ਜੀ ਮਹਾਰਾਜ ਜੀਆਂ ਵਾਂਗ ਸਾਨੂੰ ਕੋਈ ਊਚ ਨੀਚ ਨਜ਼ਰ ਨਹੀਂ ਆਏਗੀ, ਕਿਉਂਕਿ ਭਗਤੀ ਦਾ ਜਿਹੜਾ ਸੰਬੰਧ ਹੈ ਉਹ ਜਾਤ ਨਾਲ ਨਹੀਂ ਹੋਇਆ ਕਰਦਾ। ਭਗਤੀ ਦਾ ਸੰਬੰਧ ਸ਼ਬਦ ਨਾਲ ਹੈ, ਜਿਸ ਦੀ ਕਮਾਈ ਕਰਨੀ ਅਸੀਂ ਭੁੱਲ ਗਏ ਹਾਂ। ਰੋਜ਼ ਉੱਠਿਆ ਕਰੋ, ਕੁਝ ਘੜੀਆਂ ਉਸ ਪਰਿਪੂਰਨ ਪਰਮਾਤਮਾ ਦਾ ਧੰਨਵਾਦ ਕਰਿਆ ਕਰੋ ਜਿਨੇ ਸਾਨੂੰ ਇੰਨਾ ਸੁੰਦਰ ਸਰੂਪ ਦਿੱਤਾ ਹੈ। ਕਦੇ ਸੋਚਿਆ ਕਰੀਏ, ਇੱਕ ਅੱਖ ਤੇ ਹੱਥ ਰੱਖ ਕੇ ਦੇਖੀਏ, ਜੇ ਸਾਡੀ ਇੱਕ ਅੱਖ ਨਾ ਹੁੰਦੀ ਤਾਂ ਸਾਡਾ ਕੀ ਹਾਲ ਹੁੰਦਾ। ਅਸੀਂ ਦੂਜੀ ਸਾਈਡ ਦੇਖ ਨਹੀਂ ਸੀ ਸਕਦੇ। ਸਾਡਾ ਇੱਕ ਉਂਗਲ ਕੱਟੀ ਜਾਵੇ ਨਾ ਤਾਂ ਸਾਡਾ ਉਹ ਵੀ ਦਿੱਕਤ ਦਿੰਦੀ ਹੈ। ਪਰ ਉਸ ਮੇਰੇ ਮਾਲਕ ਨੇ ਸਾਨੂੰ ਪਹਿਲਾਂ ਹੀ ਸਾਡੀ ਬਾਡੀ ਦਾ, ਸਾਡੇ ਸਰੀਰ ਦਾ ਸਪੇਅਰ ਪਾਰਟ ਵੀ ਸਾਡੇ ਸਰੀਰ ਵਿੱਚ ਹੀ ਫਿੱਟ ਕਰਕੇ ਦਿੱਤਾ ਹੋਇਆ ਹੈ। ਇਸ ਤੋਂ ਵੱਡੀਆਂ ਦਾਤਾਂ ਕੀ ਦੇ ਸਕਦਾ ਸਾਨੂੰ ਉਹ? ਗੁੱਸਾ ਨਹੀਂ ਕਰਨਾ, ਸਾਡੇ ਬੋਲ ਥੋੜੇ ਜਿਹੇ ਕੌੜੇ ਨੇ ਪਰ ਸੱਚੇ ਨੇ। ਖਾਸ ਕਰ ਬੀਬੀਆਂ ਜੇ ਅੱਜ ਉਦਮ ਉਪਰਾਲੇ ਕਰਨਗੀਆਂ, ਗੁਰਬਾਣੀ ਦੇ ਨਾਲ ਜੁੜਨਗੀਆਂ। ਅਸੀਂ ਕਿਸੇ ਧਰਮ ਦੀ ਨਿਖੇਧੀ ਨਹੀਂ ਕਰਦੇ, ਕਿਸੇ ਵੀ ਧਰਮ ਦੇ ਵਿੱਚ ਜੁੜੋ ਪਰ ਪਰਪੱਕ ਹੋਵੋ। ਜੇ ਬੀਬੀਆਂ ਧਾਰਮਿਕ ਬਣ ਜਾਣਗੀਆਂ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਐਟੋਮੈਟਿਕ ਧਾਰਮਿਕ ਬਣ ਜਾਣਗੀਆਂ। ਤੇ ਦੂਸਰੀ ਬੇਨਤੀ, ਜਿਵੇਂ ਬੱਚਿਆਂ ਵਿੱਚ ਅਸੀਂ ਉਤਸ਼ਾਹ ਦੇਖਿਆ, ਸਾਡੇ ਰਾਗੀ ਸਿੰਘ ਨੇ ਭਾਈ ਬਹਾਦਰ ਸਿੰਘ ਜੀ ਸੁਨਾਮ ਤੋਂ, ਉਹ ਕਹਿੰਦੇ ਬਾਬਾ ਜੀ ਜਿੱਥੇ ਵੀ ਤੁਸੀਂ ਪਹੁੰਚੋ ਉੱਥੇ ਬੇਨਤੀ ਜ਼ਰੂਰ ਕਰ ਦਿਆ ਕਰੋ। ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀਆਂ ਸੈਂਚੀਆਂ ਫ੍ਰੀ ਦਿੰਦੇ ਨੇ ਤਾਂ ਕਿ ਸਾਡੇ ਬੱਚੇ ਗੁਰਬਾਣੀ ਦੇ ਨਾਲ ਜੁੜ ਸਕਣ। ਬਹੁਤ ਵੱਡਾ ਉਹਨਾਂ ਦਾ ਵੀ ਯੋਗਦਾਨ ਹੈ ਗੁਰਬਾਣੀ ਦੇ ਨਾਲ ਜੁੜਨਾ। ਸੋ ਜਿਸ ਵੀ ਕਿਸੇ ਨੂੰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀਆਂ ਸੈਂਚੀਆਂ ਚਾਹੀਦੀਆਂ ਹੋਣ ਤਾਂ ਉਹ ਆਪਣੇ ਆਧਾਰ ਕਾਰਡ ਦੀ ਫੋਟੋ ਅਤੇ ਨਾਂ ਤਰਲੋਚਨ ਸਿੰਘ ਕੋਲ ਲਿਖਾ ਦੇਵੇ, ਉਹਨਾਂ ਨੂੰ ਫ੍ਰੀ ਅਸੀਂ ਅਸਥਾਨ ਦੇ ਉੱਤੇ ਬੁਲਾ ਕੇ ਸੈਂਚੀਆਂ ਦੇਵਾਂਗੇ। ਉਸ ਤੋਂ ਅਗਲੀ ਬੇਨਤੀ ਕਿ ਅਰਦਾਸ ਕਰ ਰਹੇ ਸੀ, ਨਾਲ ਪਤਾ ਨਹੀਂ ਕਿੰਨੇ ਜਣੇ ਬੋਲ ਰਹੇ ਸੀ। ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਸੁਪਰੀਮ ਕੋਰਟ ਹੈ, ਹਾਈ ਕੋਰਟ ਵੀ ਨਹੀਂ, ਸੁਪਰੀਮ ਕੋਰਟ ਹੈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜਿਹੜੀ ਅਰਦਾਸ ਕਰਨੀ ਹੈ ਉਦੋਂ ਸਾਡਾ ਮਨ, ਸਾਡਾ ਚਿੱਤ ਇਕਾਗਰ ਹੋਵੇ, ਸਾਡੀ ਬਿਰਤੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜੀ ਹੋਵੇ। ਨਾਲ ਬੋਲਣ ਵਿੱਚ ਕੋਈ ਵਡਿਆਈ ਨਹੀਂ। ਡਿਊਟੀ ਤੇ ਗ੍ਰੰਥੀ ਸਾਹਿਬ ਦੀ ਕਿਸੇ ਦੀ ਲੱਗੀ ਹੁੰਦੀ ਹੈ ਅਰਦਾਸ ਕਰਨ ਲਈ, ਉਹਨੇ ਕਰਨੀ ਹੈ।
ਨਾ ਕਦੇ ਆਪਾਂ ਅਰਦਾਸ ਵਿੱਚ ਬੋਲੀਏ, ਨਾ ਕਦੇ ਆਪਾਂ ਹੁਕਮਨਾਮਾ ਸਾਹਿਬ ਸੁਣਦੇ ਹੋਏ ਬੋਲੀਏ, ਕਿਉਂਕਿ ਆਪਾਂ ਅਰਦਾਸ ਕਰਦੇ ਹਾਂ ਕਿ ਪਾਤਸ਼ਾਹ ਦਰਗਾਹੀ ਹੁਕਮਨਾਮੇ ਬਖਸ਼ੋ, ਪਰ ਅਸੀਂ ਹੁਕਮਨਾਮੇ ਦੇ ਨਾਲ ਆਪ ਹੀ ਬੋਲਣ ਲੱਗ ਜਾਂਦੇ ਹਾਂ। ਪਾਤਸ਼ਾਹ ਦਾ ਅਸੀਂ ਹੁਕਮ ਮੰਨ ਨਹੀਂ ਰਹੇ, ਸੁਣ ਨਹੀਂ ਰਹੇ। ਕਦੇ ਗੌਰ ਕਰਿਓ, ਜੇ ਸਾਡਾ ਬੱਚਾ ਇੱਕ ਸਾਡੇ ਬਰਾਬਰ ਕੋਈ ਗੱਲ ਸਾਡੀ ਕੱਟ ਦੇਵੇ ਨਾ, ਤਾਂ ਅਸੀਂ ਉਹਦੇ ਥੱਪੜ ਮਾਰਨ ਤੱਕ ਜਾਂਦੇ ਹਾਂ ਵੀ ਤੂੰ ਮੇਰੇ ਮੂਹਰੇ ਬੋਲਣ ਵਾਲਾ ਕੌਣ ਹੈ। ਇਹ ਪਾਤਸ਼ਾਹ ਨੇ। ਬੇਨਤੀ ਹੈ ਸਾਰੀ ਸੰਗਤ ਨੂੰ, ਬਹੁਤ ਮਨ ਖੁਸ਼ ਹੋਇਆ, ਬੱਚਿਆਂ ਨੇ ਬਹੁਤ ਹੀ ਉਦਮ ਕੀਤੇ, ਪਰ ਥੋੜੀ ਬੀਬੀਆਂ ਦੀ ਘਾਟ ਬਾਅਦ ਵਿੱਚੋਂ ਹੀ ਆਈਆਂ। ਉਹ ਇਹੀ ਧਾਰਨਾ ਹੁੰਦੀ ਹੈ ਕਿ ਬਸ ਹੁਣ ਲੰਗਰ ਛਕਣ ਜਾਣਾ। ਨਹੀਂ, ਜੇ ਆਪਾਂ ਘਰ ਦੇ ਵਿੱਚ ਨਹੀਂ ਨਾਮ ਜਪ ਸਕੇ, ਆਪਾਂ ਸਤਸੰਗ ਵਿੱਚ ਜਾ ਕੇ ਨਾਮ ਜਪਿਆ ਕਰੀਏ ਤਾਂ ਕਿ ਸਾਨੂੰ ਸੋਝੀ ਪੈ ਜਾਵੇ, ਨਾਮ ਜਪਣ ਦੀ ਜੁਗਤੀ ਮਿਲ ਜਾਵੇ, ਉਹੋ ਜਿਹੇ ਸਕੂਲ ਦੀ ਸਿੱਖਿਆ ਮਿਲ ਜਾਵੇ। ਸੋ ਬਹੁਤ ਵਡਿਆਈ ਦੇ ਪਾਤਰ ਨੇ ਭਾਈ ਤਰਲੋਚਨ ਸਿੰਘ। ਇਹਨਾਂ ਦੇ ਨਾਲ ਜਿੰਨੇ ਵੀ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ, ਆ ਛੋਟੇ ਛੋਟੇ ਬੱਚੇ, ਬੜਾ ਮਨ ਖੁਸ਼ ਹੋਇਆ। ਇਹੀ ਸਾਡੀ ਆਉਣ ਵਾਲੀ ਪਨੀਰੀ ਹੈ, ਇਹੀ ਸਾਡਾ ਆਉਣ ਵਾਲਾ ਨਰੋਆ ਸਮਾਜ ਹੈ। ਕੋਸ਼ਿਸ਼ ਕਰੀਏ ਆਪਣੇ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜ ਕੇ ਰੱਖੀਏ। ਅੱਜ ਅਸੀਂ ਵਡਿਆਈ ਸਮਝਦੇ ਹਾਂ ਅੰਗਰੇਜ਼ੀ ਬੋਲਣ ਦੇ ਵਿੱਚ, ਪਰ ਨਹੀਂ, ਅਸੀਂ ਪੰਜਾਬੀ ਹਾਂ। ਕੋਈ ਸ਼ਰਮ ਨਹੀਂ ਸਾਨੂੰ ਇਹ ਕਹਿੰਦੇ ਹੋਏ, ਅਸੀਂ ਪੰਜਾਬੀ ਹਾਂ ਤੇ ਸਾਨੂੰ ਬੋਲ ਪੰਜਾਬੀ ਬੋਲਣ ਵਿੱਚ ਵੀ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਬਹੁਤ ਖੁਸ਼ੀ ਆ, ਬਹੁਤ ਵਧਾਈ ਦੇ ਪਾਤਰ ਹੋ। ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਜਿੰਨੀਆਂ ਵੀ ਸੰਗਤਾਂ ਨੇ ਇਸ ਸਮਾਗਮ ਦੇ ਵਿੱਚ ਤਨ ਕਰਕੇ, ਮਨ ਕਰਕੇ, ਧਨ ਕਰਕੇ ਭਗਤ ਰਵਿਦਾਸ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਸੇਵਾਵਾਂ ਕੀਤੀਆਂ ਨੇ, ਸਾਰਿਆਂ ਨੂੰ ਸਤਿਕਾਰ ਹੈ, ਸਾਰਿਆਂ ਨੂੰ ਦੁਆਵਾਂ ਨੇ। ਇਸੇ ਤਰ੍ਹਾਂ ਉਦਮ ਉਪਰਾਲੇ ਕਰਦੇ ਰਹੋ, ਇਸੇ ਤਰ੍ਹਾਂ ਇਹੋ ਜਿਹੇ ਸਮਾਗਮ ਮਨਾਉਂਦੇ ਰਹੋ। ਜਦੋਂ ਵੀ ਹੁਕਮ ਕਰੋਗੇ ਅਸੀਂ ਤੁਹਾਡੇ ਲਈ ਹਾਜ਼ਰ ਹਾਂ। ਸੋ ਹੁਣ ਅਗਲਾ ਪ੍ਰੋਗਰਾਮ ਭਾਈ ਤਰਲੋਚਨ ਸਿੰਘ ਜੀ ਦੱਸਣਗੇ।
ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਹਰਪਾਲ ਦਾਸ ਜੀ, ਡੇਰਾ ਸਮਾਧਾਂ।